ਕੇਰੀਆਂ ਚ ਗੁਜਰਾਂ ਦੇ ਕੋਲ ਨੂੰ ਅੱਗ ਲੱਗਣ ਨਾਲ ਹੋਇਆ ਰੱਖਾਂ ਦਾ ਨੁਕਸਾਨ ਮੁਕੇਰੀਆਂ ਦੇ ਅਧੀਨ ਆਉਂਦੇ ਪਿੰਡ ਸ਼ਮਾਕਾ ਦੇ ਵਿੱਚ ਅੱਜ ਤਕਰੀਬਨ 3:00 ਵਜੇ ਕਰੀਬ ਇੱਕ ਗੁਜਰ ਪਾਈਚਾਰੇ ਦੇ ਕੋਲ ਨੂੰ ਅੱਗ ਲੱਗ ਗਈ ਅੱਗ ਇੰਨੀ ਭਿਆਨਕ ਸੀ ਕਿ ਅੱਗ ਦੇ ਨਾਲ ਪੂਰਾ ਕੁਲ ਸਾੜ ਕੇ ਸਵਾਹ ਹੋ ਗਿਆ ਜਿਸ ਵਿੱਚ ਪਰਿਵਾਰ ਦੇ ਕੱਪੜੇ ਤੇ ਜ਼ਰੂਰੀ ਸਮਾਨ ਵੀ ਅਗਦੀ ਲਪੇਟ ਵਿੱਚ ਆ ਗਿਆ ਉੱਥੇ ਹੀ ਇਸ ਦੇ ਆਸ-ਪਾਸ ਦੇ ਲੋਕਾਂ ਨੇ ਮੌਕੇ ਤੇ ਪਹੁੰਚ ਕੇ ਅੱਗ ਉਤੇ ਕਾਬੂ ਪਾਉਣ ਦੀ ਕੋਸ਼ਿਸ਼ ਕੀਤੀ ਅਤੇ ਗਲ ਨਾ ਬੰਦੀ ਦੇਖ ਤੇ ਮੌਕੇ ਤੇ ਫਾਇਰ ਬ੍ਰਿਗੇਡ ਨੂੰ ਬੁਲਾਇਆ ਗਿਆ ਖੁਸ਼ਕਿਸਮਤੀ ਹੈ ਰਹੀ ਕਿ ਇਸ ਅਗ ਦੇ ਕਾਰਨ ਕੋਈ ਵੀ ਜਾਨੀ ਨੁਕਸਾਨ ਨਹੀਂ ਹੋਇਆ ਮੌਕੇ ਤੇ ਪਹੁੰਚੀ ਫਾਇਰ ਬ੍ਰਿਗੇਡ ਵੱਲੋਂ ਅਗ ਨੂੰ ਕਾਬੂ ਪਾ ਲਿਆ ਗਿਆ ਉੱਥੇ ਹੀ ਕੁਲ ਦੇ ਮਾਲਕ ਲਤੀਫ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਉਹ ਮੁਕੇਰੀਆਂ ਦੇ ਪਿੰਡ ਮਾਖੇ ਵਿੱਚ ਤਕਰੀਬਨ 10 ਸਾਲ ਤੋਂ ਰਹਿ ਰਿਹਾ ਹੈ ਤੇ ਅੱਜ ਅਚਾਨਕ 3 ਵਜੇ ਉਨਾ ਦੇ ਕੁਲ ਦੇ ਨਜ਼ਦੀਕ ਉਸ ਖੇਤ ਵਿੱਚ ਰਹਿੰਦੇ ਹਨ ਉਸ ਦਾ ਮਾਲਕ ਬੀੜੀ ਪੀ ਰਿਹਾ ਸੀ ਅਤੇ ਬੀੜੀ ਦੇ ਚੰਗਿਆੜੇ ਦੇ ਕਾਰਨ ਅੱਗ ਲੱਗ ਗਈ। ਅੱਗ ਦੇ ਵਿੱਚ ਉਹਨਾਂ ਦਾ ਪੂਰਾ ਕੁਲ ਸੜ ਕੇ ਸਵਾਹ ਹੋ ਚੁੱਕਾ ਹੈ। ਲਤੀਫ ਦੇ ਦਸੰਦ ਦੇ ਮੁਤਾਬਕ ਉਹਨਾਂ ਦੇ ਟਰੰਕ ਵਿੱਚ 5 ਲੱਖ ਰੁਪਏ ਸੀ ਜੋ ਕਿ ਹੁਣ ਮਿੱਟੀ ਹੋ ਚੁੱਕਾ ਹੈ ਅਤੇ ਹੋਰ ਵੀ ਕੀਮਤੀ ਸਮਾਨ ਇਸ ਅੱਗ ਦੀ ਚਪੇਟ ਵਿੱਚ ਆ ਗਿਆ ਹੈ। ਇਸ ਅੱਗ ਦੇ ਨਾਲ ਉਹਨਾਂ ਨੇ ਮੱਝਾਂ ਦੇ ਲਈ ਇਕੱਠੀ ਕੀਤੀ ਧੇਰ ਤੋਂ 2 ਲੱਖ ਰੁਪਏ ਦੀ ਵਰਾਲੀ ਵੀ ਸਾੜਕੇ ਸਵਾਹ ਚੁੱਕੀ ਹੈ ਅਤੇ ਉਹਨਾਂ ਨੇ ਪ੍ਰਸ਼ਾਸਨ ਤੋਂ ਮਦਦ ਦੀ ਗੋਹਾਰ ਲਗਾਈ ਹੈ। ਅਤੇ ਹੀ ਮੌਕੇ ਤੇ ਪਹੁੰਚੇ ਮੁਕੇਰੀਆਂ ਥਾਣੇ ਦੇ ਐਸਐਚਓ प्रमोद ਕੁਮਾਰ ਨੇ ਅੱਗ ਲੱਗਣ ਦੇ ਕਾਰਨ ਦਾ ਜਾਇਜ਼ਾ ਲਿਆ ਅਤੇ ਉਹਨਾਂ ਨੇ ਕਿਹਾ ਕਿ ਇਸ ਵਿੱਚ ਜੋ ਵੀ ਕਸੂਰਬਾਰ ਹੋਵੇਗਾ ਉਸ ਦੇ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ। ਮੁਕੇਰੀਆ ਤੋਂ পুষ্পਲਤਾ ਦੀ ਰਿਪੋਰਟ ਹਲਚਲ ਪੰਜਾਬ ਦੀ ਇਹ ਮ ਕ ਅੱਖ ਲੱਗੀ ਜੀ ਕੀ ਜਲਵਾ ਤੇ ਅਸੀਂ ਮੱਖਾ ਪਿੰਡ ਮੱਖਾ ਮਕੇਰੀਆਂ ਠਾਣਾ ਪਿੰਡਾ ਜੀ ਇੱਥੇ ਅਸੀਂ ਖੜੇ ਆ ਇੱਥੇ ਅੱਗ ਲੱਗੀ ਐ ਲਤੀਫ ਦੇ ਨੂੰ ਕੁੱਲ ਪਰਾਲੀ ਸਾਰਾ ਕੁਝ ਫੁਕੋ ਗਿਆ ਇਹਦਾ ਕਹਿੰਦਾ ਮਤਲਬ ਪੰਜ ਲੱਖ ਰੁਪਈਆ ਵੀ ਸੀਗਾ ਮੇਰੇ ਕੋਲ ਮੈਂ ਕਿਤੇ ਜਗ੍ਹਾ ਇਹਨੇ ਲਈ ਛੱਡ ਛੁੱਟ ਪਾਣੀ ਹੀ ਬੱਚਿਆਂ ਵਾਸਤੇ ਡੰਗਰਾਂ ਵਾਸਤੇ ਡੰਗਰ ਵੀ ਵੇਚੇ ਆ ਕੋਈ ਡੇਢੀ ਤੋਂ ਪੈਸੇ ਵੀ ਲੈਂਦੇ ਆ ਬਾਕੀ ਇਸ ਵੇਲੇ ਦੇਖੋ ਬਹੁਤ ਪੱਠੇ ਦੀ ਕਮੀ ਐ ਮਤਲਬ 2.5 ਲੱਖ ਦੀ ਇਹਦੀ ਪਰਾਲੀ ਵੀ ਸੀਗੀ ਬਾਕੀ ਜੋ ਟੋਮ ਟੱਲੀ ਐ ਜੋ ਗਹਿਣਾ ਵੀ ਸੀਗਾ ਬੱਚੇ ਆ ਕੁਛ ਨਹੀਂ ਜੀ ਇਹਦਾ ਤੇ ਦੇਖੋ ਇਹ ਗਰੀਬ ਹੈਗਾ ਦੇਖੋ ਗਰੀਬ ਬੰਦਾ ਹੈ ਇਹਦਾ ਨਾ ਬਦ ਤੋਂ ਬਾਅਦ ਇਹਦੀ ਮਦਦ ਅਸੀਂ ਪ੍ਰਸ਼ਾਸਨ ਕੋਲੋਂ ਮਦਦ ਮੰਗਦੇ ਆ ਕੱਲ ਕਿਹੜਾ ਕਿੰਨਾ ਕਿ ਨੁਕਸਾਨ ਹੋ ਗਿਆ ਟੋਟਲ ਜੇਕਰ ਗੱਲ ਕਰੀਏ ਦੱਸੋ ਦੇਖੋ ਟੋਟਲ ਦੇਖੋ ਘਰ ਦੇ ਆ ਜਿਆਦਾ ਤਾਂ ਬੜੀਆਂ ਹੁੰਦੀਆਂ ਤੁਹਾਨੂੰ ਪਤਾ ਟੋਟਲ ਜ 5 ਲੱਖ ਨਗਦੀ ਕਹਿੰਦਾ ਤੇ ਦੇਖੋ 6-7 ਲੱਖ ਦਾ ਬਾਕੀ ਵੀ ਨੁਕਸਾਨ ਹੈਗਾ ਇਹਦਾ ਕੀ ਅੱਗ ਲੱਗਣ ਤੇ ਕੀ ਕਰ ਰਹੇ ਇਹ ਜੀ ਜਿਹਦੀ ਜਿਹਦੀ ਪਹਿਲੀ ਚ ਬੈਠਾ ਸੀ ਮਾਲਕ ਉਹਦੇ ਕੋਲ ਲੱਗੀ ਅੱਗ ਹਾਂਜੀ ਉਨੇ ਆਪੇ ਕਹਿਤਾ ਜੀ ਮੇਰੇ ਕੋਲ ਲੱਗੀ ਆ ਕਿਤੇ ਨਹੀਂ ਨੁਕਸਾਨ ਤਾਂ ਨਹੀਂ ਹੋਇਆ ਜੀ ਨਹੀਂ ਮਾਲੀ ਜਾਨੀ ਨੁਕਸਾਨ ਇਹਨਾਂ ਨਹੀਂ ਨਹੀਂ ਬਚਾਇਆ ਹੋਇਆ ਮਾਲਕ ਨੇ ਬਚਾ ਕਰਤਾ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਜੀ ਇਹੋ ਜੀ ਇਨਸਾਫ ਮੰਗਦੇ ਆ ਕਿ ਇਹਦੀ ਬਾਤ ਤੋਂ ਬਾਤ ਮਦਦ ਕੀਤੀ ਜਾਏ ਕੀ ਨਾਮਾ ਜੀ ਆਪਣਾ ਤੇ ਕਿਥੇ ਰਹਿੰਦੇ ਸੀ ਤੁਸੀਂ ਬਸ ਇੱਥੇ ਰਹਿੰਦਾ ਚਾਰ ਪੰਜ ਸਾਲ ਹੋ ਗਏ ਮੈਨੂੰ ਇੱਥੇ ਰਹਿੰਦਾ ਹਾਂ ਅੱਗ ਲੱਗ ਗਈ ਜੀ ਕਿੰਨਾ ਕੁ ਨੁਕਸਾਨ ਹੋ ਗਿਆ ਨੁਕਸਾਨ ਦਾ ਫਿਰ ਜੋ ਵੀ ਥਾ 15 20 ਸਾਲ ਦਾ ਸਾਡਾ ਜੋ ਮਿਹਨਤ ਸੀ ਉਹ ਸੜ ਗਿਆ ਸਾਰਾ ਸਿੱਟੇ ਅੰਧੇਏ ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ ਜੀ ਜੇ ਕੋਈ ਗੱਲ ਕਰੀਏ ਤਾਂ ਕੋਈ ਪੈਸੇ ਨਗਦੀ ਸੀ 5 ਲੱਖ ਰੁਪਏ ਆ ਅੱਛਾ ਜੀ ਬਾਕੀ ਗਹਿਣੇ ਗੁਣੇ ਸੀ ਜੋ ਪਾਂਡਾ ਕਪੜਾ ਜੋ ਵੀ ਥਾ ਇੱਥੇ ਸੀ ਸਾਰਾ ਜਾਇਦਾਦ ਸਾਡਾ ਇਹਨਾਂ ਦੇ ਘਰ ਸੀ ਛੱਡੇ ਦੇ ਪੇਟੀਆਂ ਉਹ ਇਹਨਾਂ ਨੇ ਚੁਕਾਤੀਆਂ ਉਥੋਂ ਇੱਥੇ ਲੈ ਕੇ ਰੱਖੀਏ ਕੁੱਲ ਦੇ ਵਿੱਚ ਉਹ ਸਭ ਪੈਸਿਆਂ ਦੀ ਗੱਲ ਕਰੀਏ ਤਾਂ ਕਿੰਨੀ ਲੱਗਦੀ ਸੀ 5 ਲੱਖ ਰੁਪਏ ਆ ਜੀ ਤੇ ਬਾਕੀ ਜੇ ਕੋਈ ਹੋਰ ਗਹਿਣੇ ਗੱਟੇ ਦੀ ਗੱਲ ਗਹਿਣੇ ਤਾਂ ਉਹ ਤਾਂ ਗਹਿਣੇ ਮਹਿੰਗੇ ਹੀ ਬਣਦੇ ਜੇ ਯਾਨੀ ਨਹੀਂ ਦੇਹੀ ਜਿਹਨੇ ਦੇ ਉਹਨਾਂ ਨੇ ਤੇ ਕਾਫੀ ਨੁਕਸਾਨ ਹੋ ਗਿਆ ਮਤਲਬ ਪ੍ਰਸ਼ਾਸਨ ਦੀ ਮੱਥੇ ਤੇ ਪਹੁੰਚਿਆ ਹੁਣ ਅੱਗੇ ਤੇ ਕਾਬੂ ਪਾ ਲਿਆ ਗਿਆ ਜੀ ਬਾਕੀ ਜਿਹੜਾ ਪਰਾਲੀ ਦਾ ਹਸਾਬਕਤਾ ਵਾ 1.5 ਲੱਖ ਰੁਪਏ ਪਰਾਲੀ ਤੇ ਲੱਗਾ ਸੀ ਉਸ ਭਾਰੀ ਜੇ ਹੁਣ ਮੌਕੇ ਦੇ ਇਸ ਲਈ ਪਰਾਲੀ ਜਿਹੜੀ 2.5 ਲੱਖ ਦੀ ਸੀ ਜਿਹਨੇ ਇਸ ਲਈ ਬਹੁਤ ਜਿਹਨੇ ਐਮਰਜੈਂਸੀ ਸੰਨ ਪਰਾਲੀ ਤੇ ਸਾਰਾ ਸਰਬੰਦ ਆ ਕੀ ਨਾਮ ਕੀ ਹੈ ਜੀ ਤੁਹਾਡਾ ਲਤੀਫ ਲਤੀਫ ਹੈ ਜੀ ਪੂਰਾ ਨਾਮ ਤੁਹਾਡਾ ਹਾਂਜੀ ਲਤੀਫ ਮਾਮਾ ਪਿਤਾ ਦੀ ਗੱਲ ਕਰੀ ਕੀ ਨਾਮ ਤੁਹਾਡਾ ਮੁਸਾ ਹਾਂਜੀ ਇਹ ਮਕੇਰੀਆਂ ਦੇ ਮਾਖੇ ਦੇ ਪਿੰਡ ਚ ਲੱਗ ਰਹੀ ਹੈ ਹਾਂਜੀ ਮਾਖੇ ਦੇ ਪਿੰਡ ਇਹਨਾਂ ਵੀਰੇ ਤੁਹਾਡਾ ਮੰਗਲ ਸਿੰਘ ਜੀ ਦਸੂਹ ਫਾਇਰ ਗ੍ਰੇਡ ਤੋਂ ਆਏ ਪਾ ਸਾਨੂੰ ਕੋਲ ਆਈ ਸੀ ਕਿ ਮਕੇਰੀਆਂ ਮਾਖੇ ਪਿੰਡ ਨਾ ਗੁਜਰੇ ਕੋਲ ਅੱਗ ਲੱਗੀ ਹੈ ਆਪਾਂ ਮੁਕੇ ਤੇ ਆ ਕੇ ਉਧਰ ਕਾਬੂ ਪਾਇਆ ਹੈ ਬਾਕੀ ਅੱਲੇ ਤੱਕ ਅੱਗ ਲੱਗੀ ਹੋਈ ਹੈ ਬਾਕੀ ਦੇਖ ਲੈ ਜਿੱਦਾਂ ਸਾਨੂੰ ਲੱਗੂਗਾ ਆਪਾਂ ਗੱਡੀਆਂ ਹੋਰ ਮੰਗਾ ਲੀਆਂ ਨੇ ਦੇਖ ਲੈ ਜਿੱਦਾਂ ਹੋਊਗਾ ਆਪਾਂ ਪੂਰਾ ਪੂਰਾ ਕੋਸ਼ਿਸ਼ ਕਰਾਂਗੇ ਜੀ ਕਿੰਨਾ ਕ ਲੱਗਦਾ ਜੀ ਵੀਰੇ ਨੁਕਸਾਨ ਹੋ ਗਿਆ ਨੁਕਸਾਨ ਇਹਨਾਂ ਦਾ ਕਾਫੀ ਹੋ ਗਿਆ ਜਾਨੀ ਨੁਕਸਾਨ ਨਹੀਂ ਉਧਰ ਕਾਫੀ ਨੁਕਸਾਨ ਹੋ ਗਿਆ ਇਹਨਾਂ ਦਾ ਘਰ ਸਵਾਗਤ ਹੁਣ ਛੱਡ ਗਿਆ ਜੀ ਹੁਣ ਤੱਕ ਕਿੰਨੀਆਂ ਅੱਗ ਦੀਆਂ ਜਿਹੜੀਆਂ ਗੱਡੀਆਂ ਆ ਚੁੱਕੀਆਂ ਅੱਗ ਭਜਾਉਣ ਦੀ ਹਲੇ ਇੱਕ ਗੱਡੀ ਆਈ ਬਾਕੀ ਵਗਰ ਆਂਦੀ ਵੀ ਗੱਡੀ ਠੀਕ ਐ ਸਮਕੇਰੀਆਂ ਦੇ ਮਾਖੇ ਚ ਜਿਹੜੀ ਅੱਗ ਲੱਗੀ ਕਿਨੇ ਕੀ ਗੱਲਬਾਤ ਹੋ ਰਹੀ ਸੀ ਮੌਕੇ ਤੇ ਆਏ ਆ ਜਿਹੜਾ ਪੈਲੀ ਦਾ ਮਾਲਕ ਕਹਿੰਦਾ ਉਹਨੇ ਇੱਕ ਤੋਂ ਆਪਣੇ ਪੈਲੀ ਨੂੰ ਬੇਰੀ ਬੋੜੀ ਪੀਂਦੇ ਅੱਗ ਲੱਗੀ ਇਹ ਤੋਂ ਬਾਕੀ ਦੇਖਦੇ ਵੈਰੀਫਾਈ ਕਰ ਰਹੇ ਆ ਦੋਨੋਂ ਪਾਰਟੀਆਂ ਨੂੰ ਬਲਾਅਟ ਕਰਨਾ ਹੈ ਅੱਛਾ ਜੀ ਨੁਕਸਾਨ ਤਾਂ ਕਾਫੀ ਹੋ ਗਿਆ ਇਹਨਾਂ ਦਾ ਪਰ ਇਹ ਹੈ ਵੀ ਡੰਗਰ ਪਛੇ ਦਾ ਬਚਾ ਹੈਗਾ ਸਮਾਨ ਦਾ ਠੀਕ ਠਾਕ ਹੈ ਬਾਕੀ ਸਮਾਨ ਸਭ ਤੋਂ ਸੜਕੇ ਸਾਰਾ ਸਵਾਹ ਹੈ ਬਾਕੀ ਦੇਖਦੇ ਜੋ ਵੀ ਬਣਦੀ ਕਿੰਨਾ ਕੁ ਲੱਗਦਾ ਮਾਲੀ ਨਿਕਸਰ ਲੱਗਦਾ ਮਨਨ ਤਾਂ ਉਹਨੂੰ ਸੀਮੈਂਟ ਡਾਣ ਕੇ ਸਾਰੇ ਦਸਨ ਦੇ ਕਿਸ ਹਿਸਾਬ ਨਾਲ ਕਿੰਨਾ ਘੇਗਾ ਜਿਸਨੂੰ ਜਿਸਨੂੰ ਜਿਸ ਹਿਸਾਬ ਨਾਲ ਹੋਇਆ ਉਸ ਹਿਸਾਬ ਨਾਲ ਕਾਰਵਾਈ ਕਰਦਾਂਗੇ ਜੇ ਤਾਂ ਬੈਕੇਜ ਨੂੰ ਨਿਬੜਦਾ ਠੀਕ ਹੈ ਨਹੀਂ ਤਾਂ ਫਿਰ ਕਾਰਵਾਈ ਤੇ ਕਰਾਂਗੇ ਥੈਂਕ ਯੂ